ਸਰਗੁਣ ਆਖੀ। ਸਰਗੁਣ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਸਾਡੇ live ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ। ਸੋ ਇੱਕ ਰਿਕੁਐਸਟ ਹੈ ਜੀ, ਆਪਣੇ ਚੱਲਦੇ ਚੱਲਦੇ live ਨੂੰ ਸ਼ੇਅਰ ਕਰ ਦਿਓ ਜਾ ਕੇ, ਕਿਉਂਕਿ ਆਪਾਂ YouTube ਤੇ live ਹੋਣਾ ਸ਼ੁਰੂ ਕੀਤਾ, ਆਪਾਂ ਅੱਗੇ ਤੋਂ ਵੀ live ਹੋਇਆ ਕਰਾਂਗੇ। ਤੇ ਸਾਡੇ ਅੱਜ live ਦੇ ਵਿੱਚ ਜੁੜੋ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਆ ਜਾਓ। ਹਾਂ। ਹਾਂ।
ਇਹਨੂੰ ਪਾਪਾ, ਇਹਨੂੰ, ਇਹਨੂੰ।
ਲਓ ਜੀ, ਇੱਧਰ ਅੱਗ ਲਾਈ ਵੀ ਸੀਗੀ ਬਾਬਾ ਜੀ ਨੇ ਕੂੜੇ ਕਰਕਟ ਨੂੰ। ਸਰਗੁਣ, ਕੀ ਕਰਦੀ ਐ? ਹੈਂ? ਕਿੱਥੇ ਆ?
ਓਏ, ਓਏ।
ਹਾਂ ਓਏ, ਸਪੈਰੋ। ਹਾਂ, ਕਰਕੇ ਕਿਵੇਂ ਉੱਡਦੀ ਹੁੰਦੀ ਆ ਸਰਗੁਣ? ਸਪੈਰੋ ਕਿਵੇਂ ਉੱਡਦੀ ਆ? ਤੇ ਬਟਰਫਲਾਈ?
ਬਟਰਫਲਾਈ ਨਹੀਂ ਹੁੰਦਾ।
ਨਹੀਂ, ਬਟਰਫਲਾਈ ਕਿਵੇਂ ਉੱਡਦੀ ਹੁੰਦੀ ਆ? ਐਂ ਕਰਕੇ।
ਬਾਬਾ, ਕੀ ਹੋ ਗਿਆ?
ਬਾਬਾ, ਆ ਕੀ ਹੋ ਗਿਆ? ਹਾਂ ਪੁੱਤ, ਹਾਂ ਹਾਂ ਪੁੱਤ, ਇੱਥੇ ਹੀ ਆ। ਹਾਂ, ਮੈਂ ਆ ਗਿਆ, ਇੱਕ ਮਿੰਟ ਪੁੱਤ। ਲਓ ਵੀ ਮਿੱਤਰੋ, ਸਾਡਾ ਹੈਗਾ RMP doctor ਆ ਮੈਂ। ਤੇ ਜੇ ਕਿਸੇ ਵੀ ਵੀਰ ਨੂੰ ਦੱਦਰੀਆਂ ਜਾਂ ਕਿਸੇ ਦੇ ਕੋਈ ਖਾਰਸ਼ ਵਗੈਰਾ ਹਟਦੀ ਨਹੀਂ ਪਈ, ਨਿਸ਼ਾਨ ਪੈ ਗਿਆ ਖਾਰਸ਼ ਦੇ ਨਾਲ, ਤੇ ਤੁਸੀਂ ਆਪਣੇ ਕੋਲੋਂ ਦਵਾਈ ਲੈ ਕੇ ਆ ਸਕਦੇ ਆ। ਫੁੱਲ ਗਾਰੰਟੀ ਦੇ ਨਾਲ ਦਵਾਈ ਦੇਵਾਂਗੇ ਆਪਾਂ। ਦਵਾਈ ਵੀ ਬਿਲਕੁਲ ਕੋਈ ਮਤਲਬ ਗੋਲੀਆਂ ਨਹੀਂ ਹੈਗੀਆਂ ਖਾਣ ਵਾਲੀਆਂ, ਤੇ ਸਿਰਫ ਲਾਉਣ ਵਾਲੀ ਦਵਾਈ ਆ। ਤੁਸੀਂ ਲਾਓਗੇ, ਤੁਹਾਨੂੰ ਉਹਦਾ 100% ਰਿਜ਼ਲਟ ਮਿਲੂਗਾ। ਜੇ ਨਾ ਰਿਜ਼ਲਟ ਮਿਲੇ ਤਾਂ ਆਪਣੀ ਇੰਨੀ ਕੁ ਗਾਰੰਟੀ ਆ, ਆਯੁਰਵੈਦਿਕ ਦਵਾਈ ਆ, ਆਪਣੀ ਇੰਨੀ ਕੁ ਗਾਰੰਟੀ ਆ, ਪੈਸੇ ਵਾਪਸ। ਹਾਂ ਪੁੱਤ। ਸੋ ਅੱਜ ਤਾਂ ਅਸੀਂ ਵੈਸੇ ਹੀ live ਹੋਏ ਸੀਗੇ ਤੇ ਆਪਾਂ ਇੱਕ ਦਿਨ ਫੁੱਲ ਪ੍ਰੋਪਰ ਵੀਡੀਓ ਬਣਾਵਾਂਗੇ। ਹਾਂ ਪੁੱਤ, ਕੀ ਹੋਇਆ? ਕੀ ਹੋ ਗਿਆ?
ਅੱਗ ਮੈਨੂੰ ਪੈਂਦੀ ਆ ਉੱਥੇ।
ਕਿੱਥੇ ਪੈਂਦੀ ਤੇਰੇ?
ਉੱਥੇ।
ਤੇ ਅੱਗ ਕੋਲੇ ਨਾ ਜਾ।
ਚੱਲ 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 ਚੱਲ। ਸੋ ਪਿੰਡ ਭੁੱਲਰ ਆ ਜੀ ਐਡਰੈਸ ਆਪਣਾ। ਤੇ ਖੜ ਜਾ ਪੁੱਤ, 2 ਮਿੰਟ ਰੁਕ ਤਾਂ ਜਾ, ਚੱਲਦੇ ਆ। ਐਂ ਕਾਹਤੋਂ ਕਰਦਾ ਹੁੰਦਾ? ਪਿੰਡ ਭੁੱਲਰ ਆ ਜੀ ਤੇ ਜ਼ਿਲ੍ਹਾ ਸਾਡਾ ਹੈਗਾ ਮੁਕਤਸਰ ਸਾਹਿਬ। ਤੇ ਤੁਸੀਂ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਾ ਪੁੱਛ ਕੇ ਆ ਸਕਦੇ ਹੋ। ਡਾਕਟਰ ਸੋਨੂ, ਪਿੰਡ ਭੁੱਲਰ ਦੇ ਵਿੱਚ, ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪਿੰਡ ਭੁੱਲਰ ਉਹ ਜਿਹੜਾ ਦੋਦੇ ਕੌਣੀ ਦੇ ਬਿਲਕੁਲ ਨਾਲ ਰਹਿ ਜਾਂਦਾ। ਤੇ ਚਲੋ।
ਅੱਗ।
ਹਾਂ ਓਏ। ਲਓ ਸਾਡੀ ਸਰਗੁਣ।
ਪਾਪਾ, ਅੱਗ।
ਤੁਹਾਨੂੰ ਦਿਖਾਉਣਾ ਮੈਂ।
ਪਾਪਾ, ਅੱਗ।
ਅੱਗ ਹੀ ਵੇਖੀ ਜਾਂਦੀ ਹੈ।
ਆਪਾਂ ਵੀਡੀਓ ਬਣਾਵਾਂਗੇ ਅੱਗ ਦੀ।
ਕੀ ਆ ਸਰਗੁਣ?
ਅੱਗ। ਪਾਪਾ, ਅੱਗ।
ਧੂੰਆਂ ਪਾਇਆ?
ਹੈਂ?
ਧੂੰਆਂ ਪਾਇਆ? ਹਾਂ, ਧੂੰਆਂ ਪਾਇਆ ਬਾਈ।
ਹਾਂ।
ਦਾਦੀ।
ਮੈਂ ਲਾਈ ਆ ਬਾਈ। ਇਹ ਪਰਸੋਂ ਕੱਪ ਤੇ ਕਿਹੜਾ ਆਪਾਂ ਇਹ ਬੈਠ ਕੇ
ਹੈਂ?
ਆ ਜਨਮ ਪੱਤਰੀ ਦੀ ਫੋਟੋ ਸਟੇਟ ਚਾਹੀਦੀ ਹੈ।
ਕਦੋਂ?
ਕਦੋਂ? ਕੱਲ੍ਹ ਨੂੰ ਸੁਬਾਹ।
ਤੇ ਹੁਣ ਕਦੋਂ ਦੱਸਿਆ?
ਹੁਣ ਕਦੋਂ ਦੱਸਿਆ? ਜੱਸੂ ਨੇ ਹੁਣ ਹੀ ਦੱਸਿਆ। ਇੱਕ ਉੱਥੇ ਪਿਆ ਨਾ ਇਹਦੀ ਆਧਾਰ ਕਾਰਡ, ਉਹਦੀ ਚਾਹੀਦੀ ਹੈ।
ਆਧਾਰ ਕਾਰਡ। ਹਾਂ, ਉਹ
ਤੇ ਇੱਕ ਮਨਪ੍ਰੀਤ ਕਹਿੰਦੀ ਜੱਸੇ ਘਰੇ ਜਾ ਕੇ ਤੇ ਉਹ ਫੋਟੋ ਸਟੇਟ ਕਿਹੜੀ ਕਹਿੰਦੀ ਸੀ?
ਜੱਸੇ ਘਰੇ ਅੱਛਾ, ਹਾਂ, ਕੋਈ ਲਿਆਉਂ।
ਹਾਂ, ਉਹਦੀ। ਤੇ ਚਾਹੀਦੀ ਹੈ ਕਹਿੰਦੀ।
ਕੋਈ ਨਹੀਂ, ਲਿਆਉਂਗਾ।
ਤੇ ਤਾਂ ਹੀ ਉਹ ਕਹਿੰਦੀ ਚੱਲ ਜੱਸੂ ਦੇ ਵੀ ਕਹਿੰਦੀ ਕਰਾ ਲਿਆਊ ਫਿਰ। ਇਹ ਵੀ ਤੜਕੇ ਮੈਨੂੰ ਤਾਂ ਆਖੀ ਜਾਂਦੀ ਹੈ। ਤੜਕੇ ਦੀ ਤੈਨੂੰ ਆਖਿਆ ਨੀ। ਨੇੜੇ ਹੋ ਤਾਂ ਮੈਂ ਭੱਜ ਕੇ ਕਰਿਆ ਵਾ।
ਦਾਦੀ, ਕੱਪ ਨਹੀਂ ਆ।
ਕਿਹੜਾ ਕੱਪ?
ਕਿਹੜੇ ਕੱਪ? ਕਿਹੜੇ ਕੱਪ?
ਛੋਟੇ ਛੋਟੇ।
ਜਾ ਲੈ ਲਾ, ਮੈਨੂੰ ਫੜਾ ਦੇ, ਮੈਂ ਕਰਾਉਣੀ।
ਇਹਨੂੰ ਮੈਂ ਲੈ ਕੇ ਜਾਵਾਂ ਜੱਸੂ। ਆ ਜਾ ਭਾਈ, ਇੱਥੇ ਆ ਜਾ, ਇਹਨਾਂ ਘਰ ਚੱਲੀਏ ਆਪਾਂ, ਛਾਲਾਂ ਨੀ ਲਾਉਂਦੇ ਹੁੰਦੇ ਬਾਰਿਸ਼ ਦੀ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ live ਦੇ ਵਿੱਚ।
ਛਾਲਾਂ ਲਾਉਂਦੇ ਹੁੰਦੇ।
ਤੇ ਇੱਧਰ ਆਪਣਾ ਟੈਂਟ ਦਾ ਵੀ ਕੰਮ ਆ ਜੀ, ਪਿੰਡ ਭੁੱਲਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੁਸੀਂ ਆ ਸਕਦੇ ਹੋ, ਪਿੰਡ ਭੁੱਲਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆ ਜਾਓ, ਆ ਜਾਓ live ਦੇ ਵਿੱਚ। ਸੋ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 11 ਵਜੇ ਆਪਾਂ live ਹੋਵਾਂਗੇ ਤੇ ਕੱਲ੍ਹ ਨੂੰ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਡੇਲੀ live ਹੋਇਆ ਕਰਾਂਗੇ ਹੁਣ ਆਪਾਂ।